ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਚੋਣਾਂ ਆਂਦੀਆਂ ਵਾ ਤਾਂ ਇੱਕ ਬਟਾਲੇ ਦਾ ਐਸਾ ਚਿਹਰਾ ਵਾ ਜੋ ਉਸੇ ਵੇਲੇ ਐਕਟਿਵ ਹੋ ਜਾਂਦਾ ਵਾ। ਉਸ ਤੋਂ ਪਹਿਲਾਂ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਵਾ। ਅਕਸਰ ਅਸੀਂ ਆਪਣੇ ਦਰਸ਼ਕਾਂ ਨੂੰ ਚੋਣਾਂ ਦੇ ਲਾਗੇ ਜਾ ਕੇ ਉਸ ਉਮੀਦਵਾਰ ਦੇ ਨਾਲ, ਉਸ ਨੌਜਵਾਨ ਦੇ ਨਾਲ ਮਿਲਾਉਂਦੇ ਹਾਂ। ਹਰ ਵਾਰ ਜ਼ੋਰ ਲਾਂਦਾ ਵਾ, ਚਾਹੇ ਆਜ਼ਾਦ ਉਮੀਦਵਾਰ ਵੱਲੋਂ ਇਲੈਕਸ਼ਨ ਲੜੇ, ਪਰ ਲੋਕਾਂ ਦਾ ਸਾਥ ਨਹੀਂ ਉਹਨੂੰ ਮਿਲਦਾ। ਗੱਲਬਾਤ ਕਰ ਲਾਂਗੇ ਅਸੀਂ ਵਿਨੇ ਮਹਾਜਨ ਨੇ ਬਟਾਲਾ ਤੋਂ। ਮਾਨ ਸਾਹਿਬ, ਐਲਾਨ ਕਰਤਾ ਤੁਸੀਂ ਵੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਨੇ ਮਹਾਜਨ, ਸਮਾਜ ਸੇਵੀ ਹੋਣ ਦੇ ਨਾਤੇ ਲੋਕਾਂ ਦੇ ਕਨਵਿੰਸ ਤੇ ਪ੍ਰੈਸ਼ਰਾਈਜ਼ ਕਰਨ ਦੇ, ਇੱਥੋਂ ਤੱਕ ਕਿ ਕਾਫੀ ਮੇਰੇ ਕੋਲ ਜਰਨਲਿਸਟ ਵੀ ਆਲਮੋਸਟ ਪੁੱਛਦੇ ਰਹਿੰਦੇ ਹੈਗੇ, ਦੁਨੀਆ ਪੁੱਛਦੀ, ਬੱਚਾ ਹਰ ਡਿਪਾਰਟਮੈਂਟ, ਚਾਹੇ ਉਹ ਸਟੂਡੈਂਟ ਹੈ, ਕਾਲਜੀਏਟ ਹੈ, ਚਾਹੇ ਉਹ ਇੰਟਰਮੀਡੀਏਟ ਹੈ, ਚਾਹੇ ਸਕੂਲ ਸਟੂਡੈਂਟ ਹੈਗਾ ਵਾ, ਹਰ ਬੰਦਾ ਇਹੀ ਗੱਲ ਕਰਦਾ ਕਿ ਆਵਾਜ਼ ਤੁਹਾਡੀ ਹੈ ਤੇ ਸੀਟ ਤੁਸੀਂ ਜਿੱਤੀ ਹੋਈ ਹੈ, ਇਲੈਕਸ਼ਨਾਂ ਬਾਰੇ ਤੁਸੀਂ ਦੱਸਦੇ ਨਹੀਂ ਮੈਨੂੰ ਕੁਛ ਵੀ, ਜਿੱਧਰੋਂ ਵੀ ਲੰਘਣਾ, ਜਿੱਥੋਂ ਵੀ ਲੰਘਣਾ, ਗਲੀ ਮੁਹੱਲੇ ਬਾਜ਼ਾਰ ਚੋਂ ਜਾਂ ਕਿਤੋਂ ਵੀ। ਤੇ ਦਰਅਸਲ ਮੈਂ ਝੱਕਣਾ ਤੇ ਸ਼ਰਮ ਕਰਨਾ ਕਿ ਲੋਕੀ ਜਿਹੜੇ ਸਹੀ ਬੰਦਾ ਡਿਜ਼ਰਵ ਜਿਹੜਾ ਕਰਦਾ, ਉਹਨੂੰ ਪਾਰਟੀਆਂ ਟਿਕਟ ਨਹੀਂ ਦਿੰਦੀਆਂ। ਇਸ ਕਰਕੇ ਮੈਂ ਹਰ ਇੱਕ ਇਨਸਾਨ ਅੱਗੇ, ਹਰ ਇੱਕ ਜਿਹੜਾ ਵੋਟਰ ਸਪੋਰਟਰ ਮੇਰਾ, ਜਿਹੜੇ ਲੋਕ ਮੈਨੂੰ ਲਾਈਵ ਵੀਡੀਓ ਹੋ ਰਹੀ ਹੈ, ਜਿਹੜੇ ਵੀ ਦੇਖ ਰਹੇ ਨੇ, ਇਸ ਲਾਈਵ ਨੂੰ ਧਿਆਨ ਨਾਲ ਦੇਖਦਿਆਂ ਉਹਦੇ ਤੇ ਗੌਰ ਕਰਦਿਆਂ ਤੇ ਅਮਲ ਕਰਨਾ ਚਾਹੀਦਾ ਹੈ, ਸਹੀ ਕੀ ਹੈ, ਗਲਤ ਕੀ ਹੈ। ਜਿਹੜਾ ਬੰਦਾ ਕੈਂਡੀਡੇਟ ਡਿਜ਼ਰਵ ਕਰਦਾ, ਉਹਨੂੰ ਅਕੋਮੋਡੇਟ ਕਰਨਾ ਚਾਹੀਦਾ, ਉਹਨੂੰ ਵੋਟ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਬਾਹਰ ਦੇ ਬੰਦੇ ਨੂੰ।
ਮਾਨ ਸਾਹਿਬ, ਇੱਕ ਚੀਜ਼ ਮੈਂ ਤੁਹਾਡੀ ਗੱਲ ਨੂੰ ਰੋਕਦਾ ਇੱਥੇ। ਇਹ ਇੱਕ ਚੀਜ਼ ਦੱਸ ਦਿਓ ਕਿ ਤੁਸੀਂ ਹਰ ਵੇਲੇ ਜ਼ੋਰ ਜ਼ਰੂਰ ਲਾਉਂਦੇ ਹੋ, ਹਰ ਵੇਲੇ ਤੁਸੀਂ ਕਹਿੰਦੇ ਹੋ ਮੈਂ ਇਸ ਪਾਰਟੀ ਵੱਲੋਂ ਖਲੋਵਾਂਗਾ, ਕਦੇ ਕਹਿੰਦੇ ਹੋ ਮੈਂ ਇਸ ਪਾਰਟੀ ਵੱਲੋਂ ਖਲੋਵਾਂਗਾ, ਪਰ ਲਾਸਟ ਟਾਈਮ ਆਣ ਕੇ ਟਿਕਟ ਹੀ ਨਹੀਂ ਮਿਲਦੀ।
ਟਿਕਟ ਜਿਹੀ ਸਹੀ ਬੰਦੇ ਨੂੰ ਤਾਂ ਨਹੀਂ ਉਹ ਦਿੰਦੇ ਕਿ ਤਾਂ ਕਿ ਸਹੀ ਬੰਦਾ ਅਗਾਂਹ ਆ ਜਾਏ, ਸਾਡੀ ਚੋਰੀ ਠੱਗੀ ਨਹੀਂ ਚੱਲਣੀ। ਕਿਉਂਕਿ ਜਿਹੜਾ ਬੰਦਾ ਸਹੀ ਕੈਂਡੀਡੇਟ ਉਹਨੂੰ ਡਿਜ਼ਰਵ ਜਿਹੜਾ ਕਰਦਾ, ਉਹਨੂੰ ਅਕੋਮੋਡੇਟ ਕਰਨਾ ਚਾਹੀਦਾ, ਸੀਟ ਦੇਣੀ ਚਾਹੀਦੀ ਹੈ। ਲੋਕ ਕਹਿੰਦੇ ਕਿ ਜੇ ਤੁਹਾਨੂੰ ਨਹੀਂ ਪਾਰਟੀਆਂ ਟਿਕਟ ਦਿੰਦੀਆਂ, ਪਾਰਟੀਆਂ ਤਾਂ ਲੋਕ ਆਪ ਬਣਾਉਂਦੇ ਨੇ। ਹੁਣ ਉੱਤੇ ਮਤਲਬ ਕਿ ਸਹੀ ਬੰਦਾ ਹੋਵੇ, ਜੇ ਸਪੋਜ਼ ਕਰੋ ਕੋਈ ਮਹਿਕਮੇ ਦਾ ਉੱਪਰ ਹਾਈ ਕਮਾਨ ਤੇ ਬੰਦਾ ਸਹੀ ਹੈਗਾ ਵਾ ਤੇ ਥੱਲੇ ਗੱਦਾਰ ਬੰਦੇ ਹੈਗੇ ਨੇ, ਤੇ ਫਿਰ ਮਤਲਬ ਕੋਈ ਪੋਸੀਬਿਲਿਟੀ ਨਹੀਂ ਬਣਦੀ ਸਹੀ ਕੰਮ ਹੋ ਜੂ। ਕਿਉਂਕਿ ਹਰ ਬੰਦਾ ਸਹੀ ਤਰੀਕੇ ਇਨਸਾਨੀਅਤ ਨੂੰ ਧਿਆਨ ਦੇ ਵਿੱਚ ਰੱਖ ਕੇ ਚੱਲੇ, ਜਿਹੜਾ ਬੰਦਾ ਡਿਜ਼ਰਵ ਕਰਦਾ ਉਹਨੂੰ ਸੀਟ ਦੇਣੀ ਚਾਹੀਦੀ ਹੈ। ਮੈਂ 2019 ਦੇ ਵਿੱਚ ਜਦੋਂ ਇਲੈਕਸ਼ਨ ਲੜਨੇ ਸੀ ਐਮਪੀ ਦੇ ਉੱਤੇ, ਉਦੋਂ ਮੇਰਾ ਬੜਾ ਨਾਂ ਸੀ, ਪਾਣੀ 'ਚ ਖਲੋ ਕੇ ਇੱਕ ਵੀਡੀਓ ਵਾਇਰਲ ਕੀਤੀ ਸੀ, ਜਿਹਦੇ ਕਾਰਨ ਪੂਰੇ ਆਲਮੋਸਟ ਆਲ ਓਵਰ ਇੰਡੀਆ ਦੇ ਵਿੱਚ ਗਲੀ ਗਲੀ, ਮੁਹੱਲੇ ਮੁਹੱਲੇ, ਪਿੰਡਾਂ ਪਿੰਡਾਂ ਦੇ ਵਿੱਚ ਸੜਕਾਂ ਬਣਨ ਡੀਆਂ, ਜਿਹੜੇ ਕਿ ਲੋਕ ਕਹਿੰਦੇ ਅਸੀਂ ਬਣਾਉਣ ਡੇ, ਅਸੀਂ ਬਣਾਉਣ ਡੇ।
ਅੱਛਾ, ਉਹ ਤੁਹਾਡੇ ਵੱਲੋਂ ਸਾਰਾ ਲਾਇਆ ਗਿਆ ਨਹੀਂ, ਮੈਨੂੰ ਜਵਾਬ ਦੇ ਦਿਓ ਨਾਲ।
ਵੀ ਸੈਂਟਰ ਗਵਰਨਮੈਂਟ ਦੇ ਅੰਡਰ ਕੰਮ ਹੋ ਰਿਹਾ ਵਾ, ਆਲਮੋਸਟ ਆਲ ਓਵਰ ਇੰਡੀਆ।
ਮਾਨ ਸਾਹਿਬ, ਜਵਾਬ ਦੇ ਦਿਓ ਨਾਲ ਹੀ। ਉਹ ਤੁਹਾਡੇ ਵੱਲੋਂ ਜ਼ੋਰ ਲਾਇਆ ਗਿਆ ਸੀ ਸਾਰਾ?
ਉਹ ਪਾਣੀ 'ਚ ਖਲੋ ਕੇ ਵੀਡੀਓ ਪਾਈ ਸੀ, ਸਾਰੇ ਬਟਾਲੇ ਦੇ ਲੋਕ ਪਰੇਸ਼ਾਨ ਸੀ। Almost all over Batala demolish, all over Punjab, all over Gurdaspur, all over India. ਉਸ ਵੇਲੇ ਮੈਂ ਪਾਣੀ 'ਚ ਖਲੋ ਕੇ ਜਦੋਂ ਵੀਡੀਓ ਪਾਈ ਤੇ ਲੋਕਾਂ ਨੇ ਦੇਖਿਆ ਕਿ ਬਿਲਕੁਲ ਸਹੀ ਗੱਲ ਕਰਦਾ। ਚੌਥੇ ਦਿਨ ਤੋਂ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ। ਸੈਂਟਰ ਗਵਰਨਮੈਂਟ ਦੇ ਅੰਡਰ ਹੁਣ ਵੀ ਅੱਜ ਕੱਲ੍ਹ J&K ਜਾਂ ਹੋਰ ਕਿਸੇ ਸਟੇਟਾਂ 'ਚ ਜਾ ਕੇ ਪੂਰੀਆਂ ਸੜਕਾਂ ਬਣਨ ਡੀਆਂ ਨੇ। ਮੇਰੀ ਉਸ ਵੀਡੀਓ ਨੂੰ ਵਾਇਰਲ ਜਿਹੜੀ ਹੋਈ, ਉਹਦੇ ਉੱਤੇ ਗੌਰ ਕੀਤਾ ਗਿਆ। ਮੇਰੀ ਰਿਕੁਐਸਟ ਨੂੰ ਧਿਆਨ ਦੇ ਵਿੱਚ ਰੱਖਦਿਆਂ ਐਟ the spot ਉਹਨਾਂ ਨੇ ਐਕਸ਼ਨ ਲਿਆ। ਮੈਂ ਸੈਂਟਰ ਗਵਰਨਮੈਂਟ ਨੇ, ਜਿਹਦੇ ਕਾਰਨ ਉਸ ਤੋਂ ਬਾਅਦ ਪੂਰੇ ਹਿੰਦੁਸਤਾਨ
ਐਕਸ਼ਨ ਕਿਹਨੇ ਲਿਆ? ਤੇ ਫਿਰ ਤੁਸੀਂ ਉਸ ਵੇਲੇ ਸੈਂਟਰ ਗਵਰਨਮੈਂਟ ਦੇ ਫੈਨ ਨਹੀਂ ਹੋਏ?
ਲੇਕਿਨ ਮੈਂ ਫੈਨ ਹੁਣ ਵੀ, ਮੈਂ ਉਹਨਾਂ ਦਾ ਧੰਨਵਾਦੀ, thanks ਓਬਲਾਈਜ ਹਾਂ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ thanks ਕਰਨਾ। ਲੇਕਿਨ ਸਹੀ ਬੰਦੇ ਨੂੰ ਗਾਂਹ ਨਹੀਂ ਆਉਣ ਦਿੰਦੇ ਜਿਹੜੀਆਂ ਥੱਲੇ ਬੰਦੇ ਨੇ। ਯਾਨੀ ਕਿ ਇਹਨਾਂ ਨੇ ਉਦੋਂ ਵੀ 2019 ਦੇ ਵਿੱਚ ਮੋਦੀ ਜੀ ਨੂੰ ਜਿਤਾਉਣ ਦੀ ਖਾਤਰ ਕਿ ਸਾਡੇ ਮੋਦੀ ਜੀ ਉੱਪਰ ਆ ਜਾਣ, ਤੇ ਇਹਨਾਂ ਨੇ ਸੰਨੀ ਦਿਓਲ ਨੂੰ ਸੀਟ ਦਿੱਤੀ ਹੈਗੀ। ਯਾਨੀ ਕਿ ਦੁਨੀਆ ਸਾਰੀਆਂ ਨੂੰ ਸ਼ੀਸ਼ਾ ਕਲੀਅਰ ਹੈ ਕਿ ਸੰਨੀ ਦਿਓਲ ਨੂੰ ਲਿਆਂਦਾ ਇਹਨਾਂ ਜਿਤਾਉਣ, ਤੇ ਅਸੀਂ ਲੋਕਾਂ ਜਿਤਾ ਕੇ ਅਸੀਂ ਜਿਤਾ ਕੇ ਕੀ ਖੱਟਿਆ?
ਤੁਸੀਂ ਚਾਹਵਾਨ ਸੀ ਉਸ ਵੇਲੇ?
ਕੁਛ ਨਹੀਂ ਕੀਤਾ।
ਮਾਨ ਸਾਹਿਬ, ਮੈਨੂੰ ਇੱਕ ਗੱਲ ਦੱਸ ਦਿਓ, ਨਾਲ ਜਵਾਬ ਦੇ ਦਿਆ ਕਰੋ, ਤੁਸੀਂ ਚਾਹਵਾਨ ਸੀ ਉਸ ਵੇਲੇ ਗੁਰਦਾਸਪੁਰ ਤੋਂ?
ਮੈਂ ਚਾਹਵਾਨ ਕਿ ਮੈਂ ਡਿਸਹਾਰਟਿਡ ਹੋ ਗਿਆ, ਸੀਟ ਮੇਰੀ ਸੀ, ਇਹਨਾਂ ਨੇ ਬਾਹਰ ਦੇ ਬੰਦੇ ਨੂੰ ਲਿਆਂਦਾ ਧੱਕੇ ਨਾਲ, ਯਾਨੀ ਕਿ ਇੱਥੇ ਕੋਈ ਸਟੈਂਡ ਨਹੀਂ ਸੀ ਕਰਦਾ ਮੈਨੂੰ ਵੇਖ ਕੇ। ਅਗਲਿਆਂ ਨੂੰ ਪਤਾ ਬੰਦਾ ਬੜਾ ਸਟਰੋਂਗ ਖੜਾ ਹੈ ਜ਼ਿਲ੍ਹੇ ਗੁਰਦਾਸਪੁਰ, ਵਿਨੇ ਮਹਾਜਨ, ਤਹਿਸੀਲ ਬਟਾਲਾ।
ਯਾਨੀ ਕਿ ਜੇਕਰ ਸੰਨੀ ਦਿਓਲ ਦੀ ਜਗ੍ਹਾ ਤੁਸੀਂ ਹੁੰਦੇ ਤਾਂ ਤੁਸੀਂ ਵੀ ਜਿੱਤ ਸਕਦੇ ਸੀ।
ਮੈਂ ਜਿੱਤੀ ਸੀ ਸੀਟ, ਮੇਰੀ ਪੱਕੀ ਜਿੱਤੀ ਸੀ, 100%, ਲੱਖ ਪਰਸੈਂਟ ਮੇਰੀ ਸੀਟ ਜਿੱਤੀ ਹੋਈ ਸੀ। ਹੁਣ ਵੀ ਮੇਰੀ ਸੀਟ ਜਿੱਤੀ, ਹਰ ਬੰਦਾ, ਹਰ ਡਿਪਾਰਟਮੈਂਟ, ਹਰ ਬੱਚਾ ਮੇਰਾ ਨਾਂ ਲੈਣ ਡਿਆ। ਇਹਨਾਂ ਨੇ ਸੀਟ ਮੈਨੂੰ ਤਦ ਨਹੀਂ ਦਿੱਤੀ ਕਿ ਕਿਉਂਕਿ ਇਹ ਬੰਦਾ ਸਟਰੋਂਗ ਹੈ, ਹਰ ਇੱਕ ਦਾ ਸੋਚਦਾ ਹੈ, ਇਹਨੇ ਗਲਤ ਕੰਮ ਨਹੀਂ ਹੋਣ ਦੇਣਾ।
ਪੈਸੇ ਬੜੇ ਲੱਗਦੇ ਜੇ ਪਰ ਇਲੈਕਸ਼ਨਾਂ ਦੇ।
ਬਿਨਾਂ ਪੈਸਿਆਂ ਤੋਂ ਇਲੈਕਸ਼ਨ ਜਿੱਤੇ ਜਾ ਸਕਦੇ ਹੈਗੇ ਆ, ਬੰਦਾ ਕਾਬਲ ਹੋਵੇ ਤਾਂ there is no problem at all.
ਨਹੀਂ, ਮੈਂ ਬਿਨਾਂ ਪੈਸਿਆਂ ਤੋਂ ਕਿੱਦਾਂ ਜਿੱਤ ਸਕਦੇ?
ਬਿਨਾਂ ਪੈਸਿਆਂ ਤੋਂ ਬੰਦਾ ਪੇਪਰ ਦੀ ਤਿਆਰੀ ਕਰੇ, ਦਾਖਲਾ ਭਰੇ, ਪੇਪਰ ਦੀ ਤਿਆਰੀ ਕਰੇ ਤੇ he will be successful.
ਪਰ ਲੋਕ ਨਹੀਂ ਸਮਝਦੇ।
ਲੇਕਿਨ ਲੋਕ ਨਹੀਂ ਸਮਝਦੇ। ਕਰੋੜਾਂ ਦੇ ਇਲੈਕਸ਼ਨ ਹੈ, ਪੈਸੇ ਜ਼ਰੂਰ ਲੱਗਦੇ ਨੇ, ਮੈਂ ਮੰਨਣਾ ਇਸ ਗੱਲ ਨੂੰ, ਲੇਕਿਨ ਲੋਕ ਕਹਿੰਦੇ ਅਸੀਂ ਤੁਹਾਡੇ ਨਾਲ ਆ, ਸੀਟ ਤੁਸੀਂ ਜਿੱਤੀ ਦੀ ਹੈ, ਇੰਡੀਪੈਂਡੈਂਟ ਖਲੋ ਕੇ ਸੀਟ ਤੁਸੀਂ ਕੱਢਣੀ ਹੈਗੀ ਹੈ, ਸੀਟ ਜਿੱਤੀ ਦੀ ਹੈ, ਤੁਸੀਂ ਭਰਨੇ ਜ਼ਰੂਰ ਹੈਗੇ ਨੇ। ਬੜਾ ਲੋਕ ਪ੍ਰੈਸ਼ਰਾਈਜ਼ ਕਰਨ ਡਏ ਨੇ।
ਅੱਜ ਫਿਰ ਸੂਟ ਬੂਟ ਪਾ ਲਿਆ ਨਵਾਂ, ਫਿਰ ਤਿਆਰੀ ਕਰ ਲਈ ਸ਼ੁਰੂ?
ਤੇ ਮੈਂ ਸਿੰਪਲ ਹੀ ਰਹਿਣਾ ਤੇ ਲੋਕ ਬਹੁਤ ਜ਼ੋਰ ਪਾਉਂਦੇ ਹੈਗੇ ਆ, ਤੁਸੀਂ ਬਣ ਠਣ ਕੇ ਰਹੋ, ਬਣ ਠਣ ਕੇ ਰਹੋ। ਮੈਂ ਕਹਿੰਦਾ ਮੈਂ ਸਾਦਾ ਹੀ ਚੰਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਲੇਕਿਨ ਬਹੁਤ ਲੋਕ ਕਨਵਿੰਸ ਕਰਦੇ ਆ, ਟੈਕਲ ਕਰਦੇ ਬੜੇ ਤਰੀਕੇ ਨਾਲ, ਕੋਆਪਰੇਟ ਕਰਦੇ ਹੈਗੇ ਆ ਹਰ ਇਨਸਾਨ, ਬੱਚਾ।
ਅੱਛਾ, ਪਹਿਲਾਂ ਮੈਨੂੰ ਇੱਕ ਚੀਜ਼ ਦੱਸੋ, ਇਹ ਜਿਹੜਾ ਤੁਸੀਂ ਸੂਟ ਸਵਾਇਆ, ਕਿੰਨੇ ਪੈਸੇ ਲੱਗੇ ਆ? ਤਿਆਰੀ ਕਰ ਲਈ ਤੁਸੀਂ ਵੀ ਹੁਣ?
ਇਹ ਫ੍ਰੀ ਆਫ ਕੋਸਟ ਮੈਨੂੰ ਮਤਲਬ ਕਿ ਦਿੱਤਾ ਗਿਆ ਹੈਗਾ।
ਅੱਛਾ, ਗਿਫਟ ਕੀਤਾ ਗਿਆ। ਅੱਛਾ, ਹੁਣ ਇਹਦਾ ਸੂਟ ਦਾ ਮੁੱਲ ਪਾਓਗੇ ਫਿਰ?
ਸੂਟ ਦਾ ਮੁੱਲ ਹੀ ਮੁੱਲ ਹੈ, ਜਿਹਦੇ ਮਤਲਬ ਕਿ ਪੈ ਗਿਆ ਤੇ ਇਹ ਕਰੋੜਾਂ ਦਾ ਮੁੱਲ ਪੈ ਗਿਆ। ਮਤਲਬ ਕਿ ਬੰਦੇ ਦੀ ਕਾਬਲੀਅਤ ਇਨਸਾਨੀਅਤ ਹੋਣੀ ਚਾਹੀਦੀ ਹੈ ਤੇ ਅਮੀਰੀ ਗਰੀਬੀ ਕਿਸੇ ਦੀ ਨਹੀਂ।
ਉਹ ਨਾ ਨਾ ਹੋਵੇ ਜਦੋਂ ਤੁਸੀਂ ਇੱਥੋਂ ਇੰਟਰਵਿਊ ਦੇ ਕੇ ਉੱਠੋ ਤੇ ਸੂਟ ਵੀ ਲੁਹਾ ਲੇ ਦੁਕਾਨਦਾਰ।
ਇਹੋ ਜਿਹੀ ਗੱਲ ਨਹੀਂ ਹੈਗੀ। ਕੁਐਸਚਨ ਗਲਤ ਕੀਤਾ ਤੁਸੀਂ।
ਨਹੀਂ, ਨਹੀਂ, ਨਹੀਂ ਨਾ ਲੁਹਾਉਣਗੇ, ਮੈਂ ਵੈਸੇ ਪੁੱਛ ਰਿਹਾ।
ਲੁਹਾਣਗੇ ਤੇ ਨਹੀਂ ਨਾ?
ਬਿਲਕੁਲ ਨਹੀਂ।
ਅੱਛਾ, ਹੁਣ ਤੁਸੀਂ ਲੋਕਾਂ ਦਾ ਜੇਕਰ ਗੱਲ ਕੀਤੀ ਜਾਵੇ, ਸਾਥ ਕਿੱਦਾਂ ਦਾ ਸਮਝਦੇ ਹੋ ਬਟਾਲੇ ਵਾਲਿਆਂ ਦਾ?
ਸਾਥ ਲੋਕ
ਗੁਰਦਾਸਪੁਰ ਹਲਕੇ ਦਾ ਤੁਸੀਂ ਕਹਿ ਰਹੇ ਹੋ ਨਾ, ਮੈਨੂੰ ਬਹੁਤ ਸਾਰੇ ਲੋਕ ਚਾਹੁੰਦੇ ਨੇ, ਪਰ ਬਹੁਤ ਬਹੁਤ ਧਾਕੜ ਲੀਡਰ ਨੇ। ਤੁਸੀਂ ਆਜ਼ਾਦ ਉਮੀਦਵਾਰ ਕਹਿ ਰਹੇ ਹੋ ਮੈਂ ਖਲੋਣਾ ਵਾ, ਤਾਂ ਬਹੁਤ ਬਹੁਤ ਧਾਕੜ ਲੀਡਰ ਆ, ਉਹਨਾਂ ਲੀਡਰਾਂ ਨੂੰ ਕਿੱਦਾਂ ਮਾਤ ਪਾਓਗੇ?
ਮੇਰੇ ਅੱਗੇ ਸਭ ਜ਼ੀਰੋ ਨੇ। They have a lack of knowledge, they have not control over their self, they have no common sense how to tackle anybody. ਮਤਲਬ ਕਿ ਸੱਚਾਈ ਕਿਸੇ ਨੂੰ ਨਹੀਂ ਪਤਾ, ਨਾਲੇਜ ਲੋਕਾਂ ਨੂੰ ਹੁੰਦੀ, ਇਲੈਕਸ਼ਨ ਦੇ ਲੋਕ ਖਲੋ ਜਾਂਦੇ ਨੇ, ਕੰਮ ਕੋਈ ਕਰਦੇ ਨਹੀਂ। 17 ਸਾਲਾਂ 'ਚ ਕਿਸੇ ਕੋਲ ਇੱਕ ਗਲੀ ਦੀ ਇੱਟ ਨਹੀਂ ਲੱਗੀ ਕਿਤੇ ਵੀ ਅੱਜ ਤੱਕ। ਮਤਲਬ ਕਿ ਜਿਹਨਾਂ ਲੋਕਾਂ ਨੇ ਇਲੈਕਸ਼ਨ, ਜਿਹੜਾ ਦੇਸ਼ ਦੀ ਸੇਵਾ ਕਰਨਾ ਚਾਹੁੰਦਾ, ਮੈਂ ਜਿੱਦਾਂ ਉੱਦਾਂ ਜ਼ਮੀਨੀ ਪੱਧਰ ਤੇ ਚੱਲਦਾ, ਉੱਦਾਂ ਹੀ ਚੱਲਾਂਗਾ, ਉਸ ਤਰ੍ਹਾਂ ਹੀ ਆ ਮੈਂ। ਲੇਕਿਨ ਮੈਂ ਚਾਹੁੰਦਾ ਹੈਗਾ ਕਿ ਲੋਕਾਂ ਦਾ ਇਹੋ ਜਿਹਾ ਕੰਮ ਹੋਵੇ ਕਿ ਦੁਨੀਆ ਯਾਦ ਕਰੇ, ਚਾਹੇ ਨਾ ਕਰੇ ਫਿਰ ਵੀ ਦੁਨੀਆ ਯਾਦ। ਕੰਮ ਹੁੰਦਾ ਜਿਹੜਾ ਸਰਕਾਰ ਦੀ ਰੱਗ ਚੋਂ ਪੈਸਾ ਕਢਾ ਕੇ ਪਬਲਿਕ ਦਾ ਸੁਧਾਰ ਕਰੇ, ਫਾਇਦਾ ਕਰੇ, ਜਿਹੜਾ ਕੋਈ ਭੀਖ ਨਾ ਕਿਸੇ ਕੋਲ ਮੰਗੇ। ਅੱਜ ਲੋਕ ਬਣ ਕੇ ਲੀਡਰ ਪਰ ਆਪਣੀਆਂ ਜਾਇਦਾਦ ਬਣਾ ਕੇ ਤੇ ਘਰਾਂ ਨੂੰ ਚੱਲ ਜਾਂਦੇ, ਪੁੱਛਦਾ ਕੋਈ ਨਹੀਂ। ਜਾਖੜ ਸਾਹਿਬ ਜਦੋਂ ਆਏ ਸੀ ਅੱਜ ਤੋਂ 7 ਸਾਲ ਪਹਿਲਾਂ, ਉਦੋਂ ਉਹਨਾਂ ਨੇ ਕੀ ਕੀਤਾ ਸੀ? ਸੰਨੀ ਦਿਓਲ ਆਏ, ਉਦੋਂ ਉਹਨਾਂ ਨੇ ਕੀ ਕੀਤਾ ਸੀ? ਜੇ ਕੋਈ ਹੋਰ ਆਇਆ, ਉਹਨਾਂ ਨੇ ਕੀ ਕੀਤਾ? ਜਿੰਨੇ ਐਮਐਲਏ ਐਮਪੀ ਆਏ ਤਾਂ ਕੀ ਕਿਸੇ ਨੇ ਕੀਤਾ? ਸਾਰੀ ਦੁਨੀਆ ਨੂੰ ਸ਼ੀਸ਼ਾ ਕਲੀਅਰ ਹੈ। ਕੋਈ ਕੰਮ ਕਰਨਾ ਬੜਾ ਔਖਾ ਹੈ, that which can not be possible. ਸੱਚਾਈ ਸਮਝ ਨਹੀਂ ਲੋਕਾਂ ਨੂੰ ਲੱਗਦੀ, ਮਤਲਬ ਕਿ ਲੋਕਾਂ ਨੂੰ ਨਾਲਜ ਹੋਵੇ ਤੇ ਧਰਤੀ ਤੇ ਸਵਰਗ ਹੋ ਸਕਦਾ।
ਤੁਸੀਂ ਵੀ 2 ਸਾਲ ਪਹਿਲਾਂ ਐਮਐਲਏ ਦੇ ਇਲੈਕਸ਼ਨ ਲੜੇ ਆ, ਉਦੋਂ ਲੋਕਾਂ ਨੇ ਪਿਆਰ ਕਿਉਂ ਨਹੀਂ ਦਿੱਤਾ?
ਲੇਕਿਨ ਮੈਨੂੰ
ਉਦੋਂ ਕਿੰਨੀਆਂ ਵੋਟਾਂ ਸੀ?
ਪਿਆਰ ਲੋਕੀ ਬਹੁਤ ਦਿੰਦੇ, ਉਹ ਮੇਰੇ ਭਰਨ 'ਚ ਥੋੜ੍ਹੇ ਜਿਹੇ 20-25 ਮਿੰਟ ਲੇਟ ਹੋ ਗਿਆ, ਜਿਸ ਕਾਰਨ ਮੇਰੇ ਕਾਗਜ਼ ਜਮ੍ਹਾਂ ਨਹੀਂ ਹੋਏ। ਕੋਈ ਕ੍ਰਿਟੀਕਲੀ ਕੋਈ ਪ੍ਰੋਬਲਮ ਹੋ ਗਈ, ਜਿਸ ਕਾਰਨ ਮੇਰੇ ਕੋਲ ਨਹੀਂ ਜਾਇਆ ਗਿਆ।
ਅੱਛਾ, ਐਮਸੀ ਤੇ ਵੀ ਖੜੇ ਹੋਏ ਸੀ, ਐਮਸੀ ਤੇ ਕਿੰਨੀਆਂ ਵੋਟਾਂ ਸੀ?
ਐਮਸੀ ਤੇ ਜਿਸਕੀ ਲਾਠੀ ਉਸਕੀ ਭੈਂਸ, ਜਿਹਦੀ ਸਰਕਾਰ ਸੀ ਉਹ ਹੇਰਾ ਫੇਰੀ ਕਰ ਲਈ, ਸੀਟ ਜਿੱਤੀ ਦੀ ਸੀ ਉਦੋਂ ਵੀ ਮੈਂ।
ਅੱਛਾ, ਮੈਂ ਜ਼ਰੂਰ ਕਹੂੰਗਾ ਇੱਕ ਵਾਰੀ ਖੜੇ ਹੋਇਓ ਜਰਾ, ਇੱਕ ਮਿੰਟ ਖੜੇ ਹੋ ਕੇ ਨਾ ਜ਼ਰੂਰ ਆਪਾਂ ਜ਼ਰੂਰ ਵਿਨੇ ਮਹਾਜਨ ਨੂੰ ਦਿਖਾਵਾਂਗੇ ਕਿ ਇਲੈਕਸ਼ਨਾਂ ਦੀ ਤਿਆਰੀ ਇਸ ਨੌਜਵਾਨ ਨੇ ਕਰ ਲਈ ਹੈ।
ਛੋਟੇ ਇਲੈਕਸ਼ਨਾਂ ਦੇ ਵਿੱਚ
ਜਿਸ ਤਰੀਕੇ ਨਾਲ ਐਮਸੀ ਤੋਂ ਸ਼ੁਰੂ ਹੋਏ ਸੀ, ਐਮਸੀ ਦਾ ਸਫ਼ਰ, ਪਹਿਲਾਂ ਐਮਸੀ ਦੇ ਇਲੈਕਸ਼ਨ ਭਰੇ, ਕਾਗਜ਼ ਭਰੇ, ਉਸ ਵੇਲੇ ਵੋਟਾਂ 5 ਕਿ 7 ਸੀ?
ਤੇ 2756, ਜਿਹੜੀਆਂ ਕਿ ਇਹਨਾਂ ਨੇ 32 ਸ਼ੋਅ ਕੀਤੀਆਂ।
ਅੱਛਾ, 2756 ਪਈਆਂ ਤੁਸੀਂ ਕਹਿੰਦੇ ਪਏ।
ਉਹ ਹੇਰਾ ਫੇਰੀ ਹੋਈ, 32 ਸ਼ੋਅ ਕੀਤੀਆਂ, ਕਦੇ 7, ਕਦੇ 32, ਕਦੇ 17, ਕਦੇ 15, ਕਦੇ 3। ਉਹ ਮੈਂ ਕਹਿੰਦਾ ਸੀ ਇਹਨਾਂ ਨੂੰ, ਅਖੀਰ ਦਿਨ 32 ਸ਼ੋਅ ਕੀਤੀਆਂ।
ਅੱਛਾ
ਯਾਨੀ ਕਿ ਇੱਕ ਬੰਦਾ ਬਿਲਕੁਲ ਨਿਸਵਾਰਥ ਸਹੀ ਹੋਵੇ, ਕੀ ਗੱਲ ਇੱਕ ਸ਼ਰਾਬੀ ਬੰਦੇ ਨੂੰ ਵੋਟ ਪੈ ਸਕਦੀ ਹੈਗੀ ਹੈ? ਇੱਕ ਬੰਦਾ ਵੈਲ ਐਜੂਕੇਟਿਡ ਹੋਵੇ, ਲੋਕ ਅਕੋਮੋਡੇਟ ਕਰਨ, ਦੁਨੀਆ ਪਬਲਿਕ ਇੰਨੀ ਮਗਰ ਹੋਵੇ, ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਬਿਲਕੁਲ ਹੇਰਾਫੇਰੀ ਸ਼ਰੇਆਮ ਹੋਈ ਹੈ, ਜਿਹੜਾ ਮੈਂ ਸੀਟ ਜਿੱਤੀ ਹੋਈ ਹਰਾਤੀ ਇਹਨਾਂ ਨੇ, ਕਿਉਂਕਿ ਸਾਰੇ ਵਾਰਡਾਂ 'ਚ ਹੇਰਾਫੇਰੀ ਉਸ ਟਾਈਮ ਤੇ ਹੋਈ ਸੀ।
ਅੱਛਾ, ਇਹ ਮੈਨੂੰ ਇੱਕ ਚੀਜ਼ ਦੱਸ ਦਿਓ, ਕੱਪੜੇ ਦੀ ਦੁਕਾਨ ਤੇ ਆਏ ਹੋ, ਕਿੰਨੇ ਕੁ ਡਰੈਸਾਂ ਹੋਰ ਖਰੀਦੀਆਂ? ਕਿਉਂਕਿ ਇੱਕ ਮਹੀਨਾ ਲਗਾਤਾਰ ਹੁਣ ਤੁਹਾਡਾ ਦੌਰ ਚੱਲਣਾ ਇਸੇ ਤਰੀਕੇ ਨਾਲ, ਤੇ ਕਿੱਦਾਂ ਫਿਰ ਹਰ ਰੋਜ਼ ਨਵਾਂ ਸੂਟ ਪਾਓਗੇ? ਕਿੰਨੇ ਕੁ ਸੂਟ ਲੈ ਕੇ ਚੱਲੇ ਹੋ ਅੱਜ ਫਿਰ?
ਸੂਟ ਜਿੰਨੇ ਮਰਜ਼ੀ ਲੈ ਲਓ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਲੇਕਿਨ ਮੈਂ ਉੱਦਾਂ ਇੰਨਾ ਵਧੀਆ ਚੰਗਾ ਨਹੀਂ ਸਮਝਦਾ। ਮੈਂ ਕਹਿੰਦਾ ਬੰਦੇ ਦੀ ਕੁਆਲਿਟੀ ਹੋਣੀ ਚਾਹੀਦੀ ਹੈ, ਕੱਪੜੇ ਨੂੰ ਅਹਿਮੀਅਤ ਨਹੀਂ ਮੈਂ ਦਿੰਦਾ। ਯਾਨੀ ਕਿ ਬੰਦੇ ਦੀ ਕੁਆਲਿਟੀ ਹੋਵੇ, ਸ਼ਕਲ ਤੇ ਨਾ ਜਾਓ, ਬੰਦੇ ਦੀ ਗੁਣ ਦੇਖੋ, ਸਹੀ ਕੀ ਹੈ, ਗਲਤ ਕੀ ਹੈ।
ਜੀ ਬਿਲਕੁਲ, ਬਟਾਲੇ ਤੋਂ ਵਿਨੇ ਮਹਾਜਨ ਨੇ ਜਿਨ੍ਹਾਂ ਨੇ ਐਲਾਨ ਕਰ ਦਿੱਤਾ ਕਿ ਇਹਨਾਂ ਵੱਲੋਂ ਵੀ ਫਿਰ ਤੋਂ ਇੱਕ ਵਾਰ ਐਮਪੀ ਦੇ ਇਲੈਕਸ਼ਨ ਜਿਹੜੇ ਨੇ ਉਹ ਲੜੇ ਜਾਣਗੇ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਪਿੱਛੇ ਐਮਐਲਏ ਦੇ ਇਲੈਕਸ਼ਨ ਵੀ ਲੜੇ ਜਾਂਦੇ ਨੇ ਤੇ ਉਸ ਤੋਂ ਪਹਿਲਾਂ ਐਮਸੀ ਦੇ ਇਲੈਕਸ਼ਨ ਹੁੰਦੇ ਨੇ ਤੇ ਉਸ ਵੇਲੇ ਵੀ ਇਹਨਾਂ ਵੱਲੋਂ ਆਪਣੇ ਕਾਗਜ਼ ਭਰੇ ਜਾਂਦੇ ਨੇ। ਬਦਕਿਸਮਤੀ ਦੇ ਨਾਲ ਵੋਟਾਂ ਜਿਹੜੀਆਂ ਨੇ 32 ਕਿਹਾ ਤੁਸੀਂ, ਹੈ ਨਾ, 32 ਵੋਟਾਂ ਨਿਕਲਦੀਆਂ ਨੇ ਉਸ ਵੇਲੇ, ਤਾਂ ਕਹਿੰਦੇ ਹੇਰਾਫੇਰੀ ਹੋਈ ਸੀ।
ਇਲੈਕਸ਼ਨ ਹੁੰਦੇ ਨੇ ਛੋਟੇ, ਉਹਦੇ ਵਿੱਚ ਹੇਰਾਫੇਰੀ ਹੋ ਜਾਂਦੀ ਹੈ। ਨੈਸ਼ਨਲ ਲੈਵਲ ਦੇ ਇਲੈਕਸ਼ਨ ਨੇ, ਐਮਪੀ ਦੇ ਇਲੈਕਸ਼ਨ ਨੇ, ਐਮਐਲਏ ਇਲੈਕਸ਼ਨ ਤੇ ਕੋਈ ਹੇਰਾਫੇਰੀ ਨਹੀਂ ਹੋ ਸਕਦੀ, ਕਿਉਂਕਿ ਪੂਰੀ ਸਟਰੋਂਗਲੀ ਇਲੈਕਸ਼ਨ ਕਮਿਸ਼ਨ ਦਾ ਪੂਰਾ ਹੱਥ ਹੁੰਦਾ।
ਪਰ ਮਹਾਜਨ ਸਾਹਿਬ, ਐਤਕੀਂ ਤੁਸੀਂ ਸਮੇਂ ਨਾਲ ਕਾਗਜ਼ ਆਪਣੇ ਭਰ ਦਿਓ ਜਾ ਕੇ, ਫੇਰ ਨਾ ਕਹਿ ਦਿਓ ਕਿ 20-25 ਦਿਨ ਲੇਟ ਹੋ ਗਏ ਆ, ਕਾਗਜ਼ ਫੇਰ ਭਰਨ ਵਾਲੇ ਰਹਿ ਗਏ।
ਮੇਰੇ ਰੈਡੀ ਨੇ, ਮੈਂ ਜਦੋਂ ਮਰਜ਼ੀ, ਜਿਹੜਾ ਮੇਰੇ ਕਾਗਜ਼ ਕਈ ਲੋਕ ਕਹਿਣਗੇ ਮੇਰੇ ਕਾਗਜ਼ ਕੋਈ ਰਿਜੈਕਟ ਨਹੀਂ ਕਰਾ ਸਕਦਾ।
ਤੁਸੀਂ ਆਪਣੇ ਬਰਥ ਸਰਟੀਫਿਕੇਟ ਲੈ ਲੈਣਾ, ਬਰਥ ਸਰਟੀਫਿਕੇਟ ਸਾਰੇ ਤਿਆਰ ਕਰ ਲੈਣਾ ਸੀ
ਸਭ ਆਪਣਾ। ਕੋਈ ਮਤਲਬ ਕਿ ਸਾਰਾ ਕੋਈ ਰੈਡੀ ਹੈ। ਲੋਕ ਜ਼ੋਰ ਪਾਉਂਦੇ ਪਏ ਆ, ਮੈਂ ਕਹਿੰਦਾ ਨਹੀਂ, ਇਲੈਕਸ਼ਨਾਂ 'ਚ ਕੱਖ ਨਹੀਂ ਹੈਗਾ, ਕੀ ਕਰਨੇ ਇਲੈਕਸ਼ਨ, ਪਰ ਲੋਕਾਂ ਦੀ ਆਵਾਜ਼ ਮੇਰੇ ਵੱਲ ਹੈਗੀ। ਲੋਕੀ ਕਹਿੰਦੇ ਜਿਹੜਾ ਮਰਜ਼ੀ ਜਿਤਾਣਾ ਵਿਨੇ ਮਹਾਜਨ ਨੂੰ।
ਜੀ ਬਿਲਕੁਲ ਜੀ।
ਸੀਟ ਮੇਰੀ ਜਿੱਤੀ ਹੋਈ ਹੈ।
ਲੋਕ ਪਹਿਲਾਂ ਹੀ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਤਾਂ ਲਗਾਤਾਰ ਹੁਣ ਫਿਰ ਇੱਕ ਵਾਰ ਤੋਂ ਮੈਦਾਨ 'ਚ ਉਤਰੇ ਨੇ ਬਟਾਲਾ ਤੋਂ ਵਿਨੇ ਮਹਾਜਨ ਜੀ, ਜਿਹੜੇ ਐਮਪੀ ਦੇ ਇਲੈਕਸ਼ਨ ਲੜਨਗੇ। ਪ੍ਰਮਾਤਮਾ ਵੀ ਸਾਥ ਦੇਵੇ ਤਾਂ ਜੋ ਇਹਨਾਂ ਦੀ ਜਿੱਤ ਯਕੀਨੀ ਬਣ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ।
ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੇ ਇਸ ਨਿਮਾਣੀ ਨੂੰ ਇਸ ਮਹਾਨ ਸਥਾਨ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈਗਾ ਜੀ। ਬਾਕੀ ਪਾਰਟੀ ਦਾ ਧੰਨਵਾਦ ਕਰਦੀ ਹਾਂ ਤੇ ਸਭ ਤੋਂ ਜ਼ਿਆਦਾ ਆਪਣੇ ਇੱਕ ਇੱਕ ਵਰਕਰ ਦਾ, ਵੋਟਰ ਤੇ ਸਪੋਰਟਰ ਦਾ, ਜਿਨ੍ਹਾਂ ਨੇ ਪਿਛਲੇ 15 ਸਾਲਾਂ ਤੋਂ ਇਸ ਨਿਮਾਣੀ ਦੇ ਉੱਤੇ ਭਰੋਸਾ ਕਰਕੇ ਮੈਨੂੰ ਆਪਣੀ ਸੇਵਾ ਦਾ ਮੌਕਾ ਬਖਸ਼ਿਆ। ਦੇਣਦਾਰ ਹਾਂ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਆਪ ਦੀ ਜੀ ਜਾਨ ਲਗਾ ਕੇ, ਸਾਰੇ ਜਾਣਦੇ ਹੀ ਨੇ ਕਿ ਸਭ ਤੋਂ ਵੱਡੀ ਲੜਾਈ ਬਠਿੰਡਾ ਸੀਟ 'ਚ ਹਮੇਸ਼ਾ ਹੁੰਦੀ ਹੈ। ਸਾਰੀ ਪਾਰਟੀਆਂ ਇਕੱਠੇ ਹੋ ਕੇ ਆਪ ਦੇ ਸਭ ਤੋਂ ਦਿੱਗਜ ਨੇਤਾ ਇੱਥੇ ਭੇਜਦੇ, ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਇਸ ਵਾਰੀ ਤੱਕੜੀ ਨੂੰ ਹਰਾਣਾ ਹੈ। ਲੇਕਿਨ ਇਸ ਫੌਜ ਦੀ ਸਦਕਾ, ਜਿਨ੍ਹਾਂ ਨੇ ਇਸ ਲੜਾਈ 'ਚ ਘਰ-ਬਾਰ ਛੱਡ ਕੇ, ਪਰਚਿਆਂ ਦੀ ਪਰਵਾਹ ਨਾ ਕਰਕੇ, ਕਿਸੇ ਚੀਜ਼ ਦੀ ਪਰਵਾਹ ਨਾ ਕਰਕੇ, ਇਕੱਲੇ ਉਸ ਤੱਕੜੀ ਨੂੰ ਬੁਲੰਦ ਰੱਖਣ ਵਾਸਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ, ਮਿਹਨਤ ਕਰਕੇ ਹਮੇਸ਼ਾ ਪਰਮਾਤਮਾ ਦੀ ਕਿਰਪਾ ਨਾਲ ਫਤਿਹ ਮਿਲੀ ਹੈ। ਅੱਜ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਆਈ ਅਰਦਾਸ ਕਰਕੇ ਆਈ ਹਾਂ ਕਿ ਇਹ ਲੜਾਈ ਪੰਜਾਬ ਦੀ ਦਿੱਲੀ ਦੇ ਨਾਲ ਹੈ ਤੇ ਮੈਨੂੰ ਆਸ ਤੇ ਉਮੀਦ ਹੈ ਕਿ ਜਿੱਥੇ ਹਰ ਪੰਜਾਬੀ ਜੀ ਜਾਨ ਲਗਾਊਗਾ ਕਿ ਜਿੱਤ ਫਤਿਹ ਪੰਜਾਬ ਦੀ ਹੋਏ, ਨਾ ਕਿ ਦਿੱਲੀ ਦੀ ਕਠਪੁਤਲੀਆਂ ਦੀ। ਤੇ ਇਸ ਲੜਾਈ ਵਿੱਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧਾਂਗੇ ਤੇ ਇਸ ਨਿਸ਼ਾਨੇ ਦੇ ਨਾਲ ਕਿ ਇੱਕ ਵਾਰ ਫੇਰ ਜੇ ਸਫਲਤਾ ਮਿਲੀ ਤਾਂ ਜਿੰਨੇ ਕੰਮ ਪਹਿਲੇ ਕੀਤੇ ਨੇ, ਉਸ ਤੋਂ ਵੱਧ ਕੰਮ ਹੋਰ ਤਨਦੇਹੀ ਦੇ ਨਾਲ ਪੰਜਾਬ 'ਚ ਵੀ ਕਰ ਸਕੀਏ, ਪਾਰਲੀਮੈਂਟ 'ਚ ਵੀ ਪੰਜਾਬ ਦਾ ਇੱਕ ਇੱਕ ਮੁੱਦਾ ਉਠਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਜਿੰਨੀ ਵੱਡੀ ਜੇ ਕੋਈ ਕੁਰਬਾਨੀ ਵੀ ਦੇਣੀ ਹੋਏ, ਆਪਣੇ ਪੰਜਾਬ ਵਾਸਤੇ ਜੀ ਜਾਨ ਇੱਕ ਕਰਕੇ ਆਪਾਂ ਹਾਜ਼ਰ ਹਾਂ। ਬਾਕੀ ਆਪਣੇ ਹਲਕੇ ਦੇ ਲੋਕਾਂ ਤੋਂ ਤਾਂ ਮੈਂ ਇਹੀ ਕਹਿ ਸਕਦੀ ਹਾਂ ਕਿ ਜਿੰਨਾ ਪਿਆਰ ਤੁਸੀਂ ਦਿੱਤਾ ਹੈ, ਇਸ ਅਥਾਹ ਪਿਆਰ ਦਾ ਮੈਂ ਕਦੇ ਮੁੱਲ ਮੋੜ ਨਹੀਂ ਸਕਦੀ।
ਉਹ ਅੱਜ ਪ੍ਰੋਗਰਾਮ ਸੀ ਕਿ ਛੋਟੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਦੀ ਇਹ ਸ਼ਹੀਦੀ ਵਾਲੀ ਜਗ੍ਹਾ, ਸ਼੍ਰੀ ਫਤਿਹਗੜ੍ਹ ਸਾਹਿਬ ਅਸੀਂ ਮੱਥਾ ਟੇਕਣਾ ਸੀ ਔਰ ਸਾਰੇ ਲੀਡਰ ਔਰ ਵਰਕਰ ਅਸੀਂ ਫਤਿਹਗੜ੍ਹ ਸਾਹਿਬ 'ਚ ਇਕੱਠੇ ਹੋਏ ਸੀ ਔਰ ਮੈਨੂੰ ਬਹੁਤ ਖੁਸ਼ੀ ਆ ਕਿ ਤਿੰਨਾਂ ਹਲਕਿਆਂ ਦੇ ਬਹੁਤ ਜ਼ਿਆਦਾ ਸੰਗਤ ਇੱਥੇ ਆਈ ਔਰ ਅਸੀਂ ਉੱਥੇ ਮੀਟਿੰਗ ਵੀ ਕੀਤੀ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਆ ਕੇ ਇੱਥੋਂ ਆਸ਼ੀਰਵਾਦ ਲਿਆ।
ਡਾਕਟਰ ਸਾਹਿਬ, ਅੱਜ ਗੁਰਪ੍ਰੀਤ ਜੀਪੀ ਨੂੰ ਵੀ ਤੁਸੀਂ ਖੁੱਲੀ ਬਹਿਸ ਦਾ ਚੈਲੰਜ ਕੀਤਾ ਤੁਸੀਂ।
ਤੇ ਫਿਰ ਹੁਣ ਇਲੈਕਸ਼ਨ ਲੜ ਰਹੇ ਆ, ਕਰਾਂਗੇ ਹੀ, ਸਾਰਾ ਕੁਝ ਕਰਾਂਗੇ ਭਾਈ। ਇਹ ਤਾਂ ਇਲੈਕਸ਼ਨ ਦੀਆਂ ਗੱਲਾਂ ਹੁੰਦੀਆਂ ਨੇ, ਉਹਦੇ 'ਚ ਤੁਹਾਨੂੰ ਕਾਹਦਾ ਫਿਕਰ ਆ? ਕਰਾਂਗੇ, ਬਿਲਕੁਲ ਕਰਾਂਗੇ।
ਨਹੀਂ ਹੈਗਾ ਜੀ, ਕਿਹੜੇ ਕਿਹੜੇ ਮੁੱਦੇ, ਜਿਵੇਂ ਕਿਹੜੇ ਕਿਹੜੇ ਵਿਚਾਰੇ ਜਾਣਗੇ, ਉਹਨਾਂ ਨੂੰ ਕਿਹੜੀ ਗੱਲ ਤੇ ਬਹਿਸ ਕੀਤੀ ਜਾਊਗੀ ਖਾਸ?
ਉਹ ਦੱਸੇ ਨਾ ਬਹਿਸ ਕਿਹੜੀ ਕਰਨ ਤੇ ਕਰਨੀ ਆ। ਉਹਨੇ ਸਾਡੀ ਪਾਰਟੀ ਕਿਉਂ ਛੱਡੀ? ਉਹ 5, 6, 7 ਮਾਰਚ ਨੂੰ ਮੈਨੂੰ ਲੈ ਕੇ ਤੁਰਿਆ ਫਿਰਦਾ ਸੀ, 8 ਨੂੰ ਸਵੇਰੇ ਸਾਡੀ ਪਾਰਟੀ ਕਿਉਂ ਛੱਡੀ? ਪਹਿਲਾਂ ਤਾਂ ਉਹਦੇ ਤੋਂ ਸਵਾਲ ਆ। ਔਰ ਉਹਨੇ ਮੈਨੂੰ ਉਸ ਦਿਨ ਰਾਤ ਨੂੰ ਕਿਹਾ ਕਿ ਮੈਂ ਪਾਰਟੀ ਨਹੀਂ ਛੱਡ ਰਿਹਾ। ਮੈਂ ਵੀ ਉਹ ਤੋਂ ਪੁੱਛਣਾ ਚਾਹੁੰਦਾ ਕਿ ਭਾਈ ਤੂੰ ਦੱਸ ਤਾਂ ਸਹੀ, ਆਪਣੇ ਐਮਪੀ ਨਾਲ ਕਿਉਂ ਝੂਠ ਬੋਲਿਆ? ਰਾਤ ਨੂੰ ਆਪਣੇ ਪ੍ਰਧਾਨ ਜਿਹੜੇ ਰਾਜਾ ਵੜਿੰਗ ਜੀ ਆ, ਉਹਨਾਂ ਨੂੰ ਕਹਿੰਦਾ ਨਹੀਂ ਮੈਂ ਪਾਰਟੀ ਨਹੀਂ ਛੱਡ ਰਿਹਾ, ਔਰ ਸਵੇਰੇ ਛੱਡ ਕੇ ਚਲਾ ਗਿਆ। ਤੇ ਅਸੀਂ ਉਹ ਤੋਂ ਸਵਾਲ ਪੁੱਛਣੇ ਆ ਯਾਰ, ਉਹ ਕਿਵੇਂ ਸਾਡੇ ਤੋਂ ਪੁੱਛ ਲੂਗਾ?
ਪਿੰਡਾਂ ਵਿੱਚ ਆਪ ਦੇ ਹੁਣ ਜਿਹੜੇ ਕੈਂਡੀਡੇਟ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਜੀ, ਕੀ ਕਹੋਗੇ ਵੀ ਇਹ ਜਿਹੜਾ ਵਿਰੋਧ ਹੋ ਰਿਹਾ ਵੀ ਕਿਉਂ ਹੋ ਰਿਹਾ?
ਨਹੀਂ, ਉਹ ਦਲ ਬਦਲੂਆਂ ਦਾ ਤਾਂ ਸਾਰੇ ਪੰਜਾਬ 'ਚ ਹੀ ਵਿਰੋਧ ਹੋਣਾ ਜੀ। ਦਲ ਬਦਲੂਆਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਇਹ ਗਲਤ ਫਹਿਮੀ 'ਚ ਪਾਰਟੀ ਚੇਂਜ ਕਰ ਰਹੇ ਆ। ਪੰਜਾਬ ਦੇ ਜਿਹੜੇ ਵੋਟਰ ਨੇ, ਇਹ ਬੜੇ ਸਮਝਦਾਰ ਨੇ, ਇਹਨਾਂ ਨੇ ਬਿਲਕੁਲ ਇਹਨਾਂ ਨੂੰ ਵੋਟ ਨਹੀਂ ਪਾਉਣੀ। ਔਰ ਤੁਸੀਂ ਦੇਖਿਓ, ਚਾਹੇ ਉਹ ਜਿਹੜਾ ਮਰਜ਼ੀ ਜੀਪੀ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਵੋਟ ਨਹੀਂ ਪਾਉਣੀ ਲੋਕਾਂ ਨੇ।
ਡਾਕਟਰ ਸਾਹਿਬ, ਇਸ ਵਾਰੀ ਕਿਹੜੇ ਨਵੇਂ ਮੁੱਦੇ ਲੈ ਕੇ ਤੁਸੀਂ ਹੁਣ ਚੱਲੇ ਹੋ ਜੀ?
ਯਾਰ, ਮੁੱਦੇ ਤਾਂ ਦੇਖੋ, ਜਿਹੜਾ ਇਲਾਕਾ ਹੁੰਦਾ ਉਹਦੇ ਮੁੱਦੇ ਹੁੰਦੇ ਆ, ਔਰ ਦੂਸਰਾ ਜਿਹੜਾ ਸਾਡੀ ਪਾਰਟੀ ਦਾ ਮੈਨੀਫੈਸਟੋ ਹੁੰਦਾ, ਉਹ ਅਸੀਂ ਲੋਕਾਂ ਤੱਕ ਪਹੁੰਚਾਉਣਾ। ਔਰ ਇੱਥੋਂ ਦੇ ਜਿਹੜੇ ਲੋਕਾਂ ਦੇ ਜਿਹੜੇ ਮੁੱਦੇ ਆ, ਮੈਂ ਹਰ ਮੁੱਦਾ ਪਾਰਲੀਮੈਂਟ 'ਚ ਚੱਕਿਆ ਸੀ ਪਿਛਲੇ 5 ਸਾਲ। ਕੁਝ ਉਹਨਾਂ 'ਚੋਂ ਹੋ ਗਿਆ, ਜਿਹੜੇ ਰਹਿ ਗਏ ਆ ਉਹ ਫੇਰ ਦੁਬਾਰਾ ਲੈ ਕੇ ਜਾਵਾਂਗੇ। ਔਰ ਹੁਣ ਪਿੰਡ ਪਿੰਡ ਜਾਣਾ, ਲੋਕਾਂ ਤੋਂ ਫੇਰ ਦੁਬਾਰਾ ਮੁੱਦੇ ਪੁੱਛਾਂਗੇ ਕਿ ਭਾਈ ਕੀ ਆ, ਉਹਨਾਂ ਨੂੰ ਲੈ ਕੇ ਕੇਂਦਰ ਸਰਕਾਰ ਕੋਲ ਔਰ ਪਾਰਲੀਮੈਂਟ ਜਾਵਾਂਗੇ।
ਪਹਿਲੀ ਗੱਲ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਨਾਗਰਾ ਸਾਹਿਬ ਦਾ ਔਰ ਮੁਬਾਰਕਬਾਦ ਦਿੰਦਾ ਸਾਡੇ ਨਵੇਂ ਨਿਯੁਕਤ ਪ੍ਰਧਾਨ ਜੀ ਨੂੰ, ਡਾਕਟਰ ਸਿਕੰਦਰ ਸਿੰਘ ਨੂੰ, ਜਿਨ੍ਹਾਂ ਦੀ ਅਗਵਾਈ ਹੇਠ ਬੜਾ ਇੱਕ ਹਜੂਮ ਦੇਖਣ ਨੂੰ ਮਿਲਿਆ ਔਰ ਜਿਹੜੀ ਸਭ ਤੋਂ ਵੱਡੀ ਹਿੰਦੁਸਤਾਨ ਦੀ ਜਾਂ ਸਾਡੀ ਸਿੱਖੀ ਕੌਮ ਦੀ ਸ਼ਹਾਦਤ ਹੈ, ਉਹਨੂੰ ਨਤਮਸਤਕ ਹੋ ਕੇ ਡਾਕਟਰ ਅਮਰ ਸਿੰਘ ਜੀ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੇ ਆਪਣੀ ਸ਼ੁਰੂਆਤ ਕੀਤੀ ਔਰ ਬੜਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਹੈ, ਉਤਸ਼ਾਹ ਦੇਖਣ ਨੂੰ ਮਿਲਿਆ। ਦੇਖੋ, ਇੱਕ ਮੈਂ ਸਮਝਦਾ ਇਹਨਾਂ ਦੀ ਪਾਰਟੀ ਨੂੰ ਸੱਤਾ 'ਚ ਜਿਹੜੇ ਲੀਡਰਾਂ ਨੇ ਹਿੰਮਤ ਕਰਕੇ ਸਰਕਾਰ ਬਣਾਈ, ਅੱਜ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਉਹਨਾਂ ਦੀ ਕੁਰਬਾਨੀ ਨੂੰ ਨਹੀਂ ਪੁੱਛਿਆ ਜਾ ਰਿਹਾ। ਤੇ ਇਸ ਤੋਂ ਜਾਇਜ਼ਾ ਲਗਾ ਸਕਦੇ ਹੋ ਸਰਕਾਰ ਕਿੱਥੇ ਖੜੀ ਹੈ।
ਡੇ ਬਾਈ ਡੇ ਲੋਕਾਂ ਨੂੰ, ਲੋਕਾਂ ਦਾ ਸੁਭਾਅ ਮੈਂ ਜਾਣ ਰਿਹਾ। ਮੈਨੂੰ ਖੈਰ ਪਤਾ ਸੀ, ਪਹਿਲਾਂ ਗਾ ਗੂ ਕੇ ਚਲ ਜਾਂਦਾ ਸੀ, ਲੋਕਾਂ ਨੂੰ ਮੇਰੇ ਬਾਰੇ ਨਹੀਂ ਸੀ ਪਤਾ। ਜਿਵੇਂ ਜਿਵੇਂ ਪਤਾ ਲੱਗ ਰਿਹਾ, ਉਹਨਾਂ ਨੂੰ ਲੱਗ ਰਿਹਾ ਯਾਰ ਇਹ ਸਾਡਾ ਆਪਣਾ ਹੀ ਭਰਾ, ਸਾਡਾ ਆਪਣਾ ਵੀਰਾ ਆ, ਸਾਡਾ ਆਪਣਾ ਬਾਈ ਆ।
ਇਹ ਕੋਈ ਏਡੀ ਗੱਲ ਨਹੀਂ। ਓਪਰਾਪਨ ਦੂਰ ਹੋ ਰਿਹਾ, ਕਲੋਜ਼ਨੈਸ ਆ ਰਹੀ ਹੈ ਔਰ ਰਿਸ਼ਤੇ ਪੀਡੇ ਹੋ ਰਹੇ ਹੈ, ਪਕੜ ਵੱਧ ਰਹੀ ਹੈ।
ਕਿਸਾਨ ਲਗਾਤਾਰ ਕਿਸਾਨਾਂ ਵੱਲੋਂ ਕੀ ਕਾਰਨ?
ਤੁਸੀਂ ਦੇਖ ਲਓ, ਵਿਰੋਧ ਦੇ ਵਿੱਚ ਮੈਂ ਕਿਸ ਤਰ੍ਹਾਂ, ਮੇਰਾ ਬਿਹੇਵੀਅਰ ਦੇਖੋ, ਬਸ ਇਹ ਗੱਲ ਕਰਿਆ ਕਰੋ, ਇਹ ਗੱਲ ਕਰਿਆ ਕਰੋ। ਆਹ ਤੀਜੀ ਵਾਰੀ ਮੈਂ ਜਾ ਆਇਆ, ਮੈਨੂੰ ਜੇ ਭਰਾਵਾਂ ਨਾਲ ਪਿਆਰ ਨਾ ਹੋਵੇ ਉਹਨਾਂ ਨਾਲ ਤੇ ਮੈਂ ਕਦੀ ਨਾ ਜਾਵਾਂ। ਮੈਨੂੰ ਸਾਰਾ ਜਹਾਨ ਰੋਕਦਾ ਕਿ ਕੁਝ ਹੋ ਸਕਦਾ ਕੁਛ। ਮੈਂ ਕਿਹਾ ਨੋ, ਮੇਰੇ ਭਾਈ ਆ, ਉਹ ਕ੍ਰਿਮੀਨਲ ਨਹੀਂਗੇ। ਉਹਨਾਂ ਨੂੰ ਜੋ ਮਰਜ਼ੀ ਲੋਕਾਂ ਨੇ ਕਿਹਾ, ਮੈਂ ਹਮੇਸ਼ਾ ਗੈਰਤਮੰਦ ਹੀ ਕਿਹਾ ਉਹਨਾਂ ਨੂੰ। ਇੱਕੋ ਹੀ ਲਫ਼ਜ਼ ਮੇਰਾ ਹੁੰਦਾ, ਗੈਰਤਮੰਦ। ਗੈਰਤਮੰਦ ਕੌਣ ਹੁੰਦਾ? ਅਣਖ ਵਾਲਾ ਬੰਦਾ ਜਿਹੜਾ ਆਪਣੇ ਹੱਕਾਂ ਲਈ ਲੜਦਾ। ਪਰ ਉਹਨਾਂ ਨੂੰ ਮੈਂ ਇੱਕੋ ਹੀ ਮਿੰਨਤ ਪਾਉਂਗਾ ਕਿ ਪਿੰਡਾਂ ਵਿੱਚ ਯਾਰ ਮੈਨੂੰ ਜਾਣ ਨਹੀਂ ਦਿੰਦੇ, ਮੈਂ ਸਾਰੇ ਪਿੰਡਾਂ 'ਚ ਫਿਰਨਾ ਚਾਹੁੰਦਾ ਤੇ ਮੈਨੂੰ ਇਜਾਜ਼ਤ ਦੇ ਦੇਣ, ਪਿੰਡ ਪਿੰਡ ਇੱਕ ਇੱਕ ਜੀ ਨੂੰ ਮੈਂ ਮਿਲਾਂ। ਇਹ ਤੁਸੀਂ ਮੀਡੀਆ ਵਾਲਿਓ, ਤੁਸੀਂ ਕਰੋ ਮੇਰੇ ਵੱਲੋਂ ਰਿਕੁਐਸਟ, ਮੇਰੀ ਤਾਂ ਨਹੀਂ ਮੰਨੀ।
ਅੱਜ ਮੋਗਾ ਵਿਖੇ ਇਸ ਸਥਾਨ ਤੇ ਸ਼ਹਿਰ ਦੇ ਮੇਨ ਸ਼੍ਰੋਮਣੀ ਅਕਾਲੀ ਦਲ ਦੀ ਕਰੀਮ, ਸ਼ਹਿਰ ਦੇ ਮੇਨ ਆਗੂ ਉਹ ਸਾਰੇ ਇਕੱਤਰ ਹੋਏ। ਅਸੀਂ ਆਪਸ ਵਿੱਚ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਆਪਸ ਵਿੱਚ ਰਾਏ ਮਸ਼ਵਰਾ ਕੀਤਾ ਔਰ ਆਉਣ ਵਾਲੀ ਰਣਨੀਤੀ ਜਿਹੜੀ ਹੈ ਉਲੀਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਦੀ ਮਾਂ ਪਾਰਟੀ ਹੈ, ਉਸ ਨੂੰ ਅਸੀਂ ਬੁਲੰਦੀ ਤੇ ਲੈ ਕੇ ਜਾਣ ਦੇ ਲਈ ਸਾਰਿਆਂ ਨੇ ਇਸ ਗੱਲ ਦਾ ਪ੍ਰਣ ਕੀਤਾ ਕਿ ਦਿਨ ਰਾਤ ਇੱਕ ਕਰਾਂਗੇ, ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਬਚਾਵਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਾਂਗੇ।
ਚੰਗਾ ਅੱਜ ਹੁੰਗਾਰਾ ਮਿਲਿਆ। ਵਿਧਾਨ ਸਭਾ ਹਲਕਾ ਮੋਗੇ ਦੇ ਅੱਜ ਸ਼ਹਿਰੀ ਜਿਹੜਾ 50 ਵਾਰਡ ਸੀ ਸ਼ਹਿਰੀ, ਉਹਨਾਂ ਦੀ ਅੱਜ ਮੀਟਿੰਗ ਬੁਲਾਈ ਗਈ ਸੀ। ਇੱਥੇ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ, ਕੈਂਡੀਡੇਟ ਲੋਕ ਸਭਾ ਹਲਕਾ ਫਰੀਦਕੋਟ ਅੱਜ ਆਏ ਸੀ ਤੇ ਸ਼ਹਿਰੀਆਂ ਦੇ ਰੂਬਰੂ ਹੋਏ, ਜਿਹੜੇ ਸੀਨੀਅਰ ਲੀਡਰ ਵਿਧਾਨ ਸਭਾ ਹਲਕਾ ਮੋਗਾ ਦੇ ਵਾਰਡਾਂ ਦੇ ਜਿਹੜੇ ਸੀਗੇ ਅਹੁਦੇਦਾਰ ਸਾਹਿਬਾਨ ਸਾਡੇ ਤੇ ਲੀਡਰ ਸਾਹਿਬਾਨ, ਐਮਸੀ ਸਾਹਿਬਾਨ ਤੇ ਹੋਰ ਦਰਜਾ ਬਦਰਜਾ ਜਿਹੜੇ ਅਹੁਦੇਦਾਰ ਸਾਹਿਬਾਨ ਸੀ, ਉਹਨਾਂ ਦੇ ਨਾਲ ਅੱਜ ਮੀਟਿੰਗ ਇੱਥੇ ਆਪਣੇ ਹੋਟਲ ਨੂਰ ਮਹਿਲ ਦੇ ਵਿੱਚ ਕੀਤੀ ਗਈ ਆ ਤੇ ਬੜਾ ਭਰਵਾਂ ਇਕੱਠ ਸੀ। ਮੇਰਾ ਖਿਆਲ ਆ ਪਹਿਲਾਂ ਇੰਨੀਆਂ ਮੀਟਿੰਗਾਂ ਕੀਤੀਆਂ ਸੀ, ਕਦੀ ਇੰਨਾ ਇਕੱਠ ਨਹੀਂ ਹੋਇਆ ਜਿੰਨਾ ਇਕੱਠ ਅੱਜ ਸੀ ਲੋਕਾਂ ਦੇ ਵਿੱਚ ਤੇ ਵਰਕਰਾਂ ਦੇ ਵਿੱਚ ਤੇ ਲੀਡਰਾਂ ਦੇ ਵਿੱਚ। ਇੰਨਾ ਉਤਸ਼ਾਹ ਪਹਿਲਾਂ ਕਦੀ ਵੀ ਮੀਟਿੰਗ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ।
ਸਤਿਕਾਰ ਦੇਣਗੇ, ਤੋਹਫਾ ਦੇਣਗੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਮਹਿੰਦਰ ਸਿੰਘ ਜੀ ਕੇਪੀ ਸਾਹਿਬ ਨੂੰ ਸਤਿਕਾਰ ਦੇਣਗੇ।
ਹਾਰ ਬਣਾਇਆ ਬਹੁਤ ਵੱਡਾ।
ਨੀਵੇਂ ਹੋ ਜਾਓ, ਨੀਵੇਂ, ਨੀਵਾਂ ਨਾ, ਨੀਵੇਂ ਹੋ ਜਾਓ। ਹਰਪ੍ਰੀਤ, ਹਰਪ੍ਰੀਤ। ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਖੋਲ ਦਿਓ।
ਬਸ ਹੁਣ ਇੱਕ ਮਿੰਟ।
ਸਾਹਮਣਾ ਤੋਂ।
ਜੇ ਕਿਤੇ ਵੀ ਪੰਜਾਬ ਤੇ ਧੱਕਾ ਹੁੰਦਾ, ਉਹਦੇ ਲਈ ਜੇ ਹਿੱਕ ਡਾਹੁੰਦਾ ਆ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਲਾਉਂਦਾ। ਤੇ ਮੇਰੀ ਬੇਨਤੀ ਹੈ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੂੰ ਬੇਨਤੀ
ਥੋੜਾ ਜਿਹਾ ਇੱਧਰ ਹੋ ਜਾਓ ਕਾਕਾ ਜੀ, ਪਿੱਛੇ ਆ ਪ੍ਰੈਸ ਵਾਲੇ, ਥੋੜਾ ਇਹਨੂੰ ਹੋ ਜਾਓ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਬੋਲੇ ਸੋ ਨਿਹਾਲ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵਾਸਤੇ ਖਾਸ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਖਾਸ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਸਰਦਾਰ ਮਹਿੰਦਰ ਸਿੰਘ ਕੇਪੀ ਜੀ, ਜਿਨ੍ਹਾਂ ਨੇ ਅੱਜ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ, ਪਰਿਵਾਰ ਵਿੱਚ, ਪਰਿਵਾਰ ਦਾ ਹਿੱਸਾ ਬਣਨ ਦਾ। ਜਦੋਂ ਕੋਈ ਨੇਕ ਇਨਸਾਨ ਤੁਹਾਡੀ ਪਾਰਟੀ ਚ ਆਉਂਦੇ ਆ ਤੇ ਬਹੁਤ ਵੱਡਾ ਬਲ ਮਿਲਦਾ ਹੈ। ਬੜੇ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਅਕਾਲੀ ਦਲ ਚ ਵੀ ਸ਼ਾਮਲ ਕੀਤੇ ਜਾਣ।
ਤੇ ਕੇਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਸੀ, ਮੈਂ ਇਹਨਾਂ ਨਾਲ ਬੜਾ ਸਤਿਕਾਰ ਕਰਦਾ ਸੀ। ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਨਾਲ ਬਹੁਤ ਪਿਆਰ ਪਰਿਵਾਰ ਸੀ, ਇਸ ਪਰਿਵਾਰ ਨਾਲ ਬੜਾ ਪਰਿਵਾਰ ਸੀ, ਪਿਆਰ ਸੀ। ਦੇਖੋ, ਜਿਹੜੇ ਉਹ ਐਜ ਇਨਸਾਨ ਹੈ ਜਿਹੜਾ ਤਿੰਨ ਵਾਰ ਤਾਂ ਐਮਐਲਏ ਬਣੇ, ਐਮਪੀ ਬਣੇ, ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ, ਜਿਹੜੇ ਲੋਕ ਹਰ ਸਟੈਪ ਚੜ੍ਹ ਚੜ੍ਹ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਸੇਵਾ ਕੀਤੀ ਹੋਏ, ਸਹੀ ਮਾਇਨੇ ਤੇ ਉਹ ਅੱਜ ਚੰਗੇ ਲੀਡਰ ਹੁੰਦੇ ਆ। ਕਈ ਅੱਜ ਕੱਲ੍ਹ ਲੀਡਰ ਰਾਤੋਂ ਰਾਤ ਬਣਨਾ ਚਾਹੁੰਦੇ।
ਅੱਜ ਦਾ ਮਕਸਦ ਵੀ ਸਿਮਿਲਰ, ਅਸੀਂ ਸਾਰੇ ਇੱਕ ਆਪਣੇ ਸੁਨਾਮ ਦੇ ਵਰਕਰਾਂ ਨਾਲ ਮਿਲਣੀ ਹੈ ਸਾਡੀ, ਕਿਉਂਕਿ ਜਿੰਨੇ ਦਿਨ ਹਲੇ ਕਣਕ ਦੀ ਵਾਢੀ ਚੱਲ ਰਹੀ ਹੈ, ਉਨੇ ਦਿਨ ਅਸੀਂ 9 ਹਲਕਿਆਂ ਨੂੰ ਕਵਰ ਕਰਨਾ ਹੈ। ਅੱਜ ਸਾਡਾ ਇਹ ਪੰਜਵਾਂ ਹਲਕਾ ਅਸੈਂਬਲੀ ਹਲਕਾ, ਜਿਹਦੇ ਵਰਕਰਾਂ ਨਾਲ ਅਸੀਂ ਗੱਲਬਾਤ ਕਰਾਂਗੇ। ਉਹਨਾਂ ਨਾਲ ਮੁੱਦੇ ਜਿਹੜੇ ਲੋਕਲ ਨੇ ਸੰਗਰੂਰ ਦੇ, ਸੁਨਾਮ ਦੇ ਔਰ ਪੰਜਾਬ ਦੇ, ਇਹਨਾਂ ਤੇ ਚਰਚਾ ਹੋਵੇਗੀ।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।